ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਭੈਣੀ ਗਾਹੀ, ਭੈਣੀ ਨੱਥੂ ਅਤੇ ਭੈਣੀ ਕੀਮਾ ਵਿਖੇ ਚੇਅਰਮੈਨ ਪੰਜਾਬ ਜੈਨਕੋ ਲਿਮਟਿਡ ਨਵਜੋਤ ਸਿੰਘ ਮੰਡੇਰ ਵੱਲੋਂ ਨਸ਼ਿਆਂ ਦੇ ਖਿਲਾਫ ਪਿੰਡ ਵਾਸੀਆਂ ਨੂੰ ਸਹੁੰ ਚੁਕਾਈ ਗਈ। ਇਸ ਮੌਕੇ ਤੇ ਪਿੰਡ ਨਿਵਾਸੀਆਂ ਨੇ ਪੰਜਾਬ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦਿੱਤੀ। ਦੇਖੋ ਇੱਕ ਖਾਸ ਰਿਪੋਰਟ।
ਅਸੀਂ ਪਿੰਡ ਭੈਣੀ ਗਾਹੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਜਿਹੜੀ ਇਹ ਪੰਜਾਬ ਦੇ ਅੰਦਰ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰੀ ਆ, ਉਸ ਦੇ ਤਹਿਤ ਅੱਜ ਹਲਕਾ ਸਾਹਨੇਵਾਲ ਦੇ ਜਿਹੜੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ। ਹਰ ਪਿੰਡ ਦੇ ਵਿੱਚ ਜਾ ਕੇ ਨਸ਼ਿਆਂ ਦੇ ਖਿਲਾਫ ਜਿਹੜੀ ਉਹ ਸਹੁੰ ਖਵਾਈ ਜਾ ਰਹੀ ਆ। ਤੇ ਜਿਹੜਾ ਅੱਜ ਕੌਮ ਦੇ ਸ਼ਹੀਦ ਜਿਹੜੇ ਆਜ਼ਾਦੀ ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਇਹ ਸ਼ਹੀਦਾਂ ਨੇ ਆਪਣੇ ਖੂਨ ਲਾ ਕੇ, ਖੂਨ ਨਾਲ ਸਿੰਜ ਕੇ ਧਰਤੀ ਨੂੰ ਪਵਿੱਤਰ ਕਰਿਆ, ਇਸ ਧਰਤੀ ਨੂੰ ਆਜ਼ਾਦ ਕਰਾਇਆ। ਇਸ ਧਰਤੀ ਦੇ ਅਗਰ ਅਸੀਂ ਲਹਿਰਾਂ ਵਹਿਰਾਂ ਮਾਰ ਰਹੇ ਹਾਂ ਤਾਂ ਉਹ ਸ਼ਹੀਦਾਂ ਦੇ ਕਾਰਨ ਹੈ। ਉਹਨਾਂ ਸ਼ਹੀਦਾਂ ਦੀ ਧਰਤੀ ਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੇ ਗੰਧਲਾ ਕਰ ਦਿੱਤਾ। ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਮੁਹਿੰਮ ਪੰਜਾਬ ਦੇ ਪਿੰਡ-ਪਿੰਡ ਵਿੱਚ, ਲਗਭਗ ਪੰਜਾਬ ਦੇ ਵਿੱਚ ਸਾਰੇ ਪਿੰਡਾਂ 'ਚ ਬਾਰਾਂ ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪਿੰਡ ਨੇ ਤੇ ਵਾਰਡ ਨੇ, ਪੰਦਰਾਂ ਹਜ਼ਾਰ ਜਗ੍ਹਾ ਤੇ ਇਹ ਜਿਹੜੀ ਨਸ਼ਾ ਮੁਕਤੀ ਜਿਹੜੇ ਸਹੁੰ ਚੁੱਕ ਸਮਾਗਮ ਹੋ ਰਹੇ ਨੇ, ਨਸ਼ਾ ਮੁਕਤੀ ਯਾਤਰਾ ਜਾ ਰਹੀ ਆ, ਤਾਂ ਕਿ ਜਿਹੜੇ ਸ਼ਹੀਦਾਂ ਦੀ ਸੁਪਨਿਆਂ ਦਾ ਪੰਜਾਬ ਸੀ, ਜਿਹੋ ਜਿਹੇ ਪੰਜਾਬ ਦੀ ਸਿਰਜਣਾ ਸ਼ਹੀਦਾਂ ਨੇ ਆਪਣੀਆਂ ਜ਼ਿੰਦਗਾਨੀਆਂ ਵਾਰ ਕੇ ਉਹ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ, ਮੁੜ ਤੋਂ ਉਸ ਪੰਜਾਬ ਨੂੰ ਸਿਰਜਿਆ ਜਾ ਸਕੇ, ਜਿਹੜਾ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਅੱਜ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ, ਇਸ ਸਮੇਂ ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਹੈਗਾ ਨੌਜਵਾਨਾਂ ਨੂੰ ਨਸ਼ੇ ਤੋਂ?
ਨਹੀਂ, ਬਹੁਤ ਵਧੀਆ ਉਪਰਾਲਾ ਸਰਕਾਰ ਕਰ ਰਹੀ ਆ। ਪਿੰਡ ਨੂੰ ਵੀ ਸਾਥ ਦੇਣਾ ਚਾਹੀਦਾ, ਨਗਰ ਨੂੰ ਸਾਥ ਦਿੰਦੇ ਹੋਏ ਆਪਾਂ ਵੀ ਪੂਰਾ ਸਾਥ ਦੇਵਾਂਗੇ। ਇਹਦੇ ਵਿੱਚ ਜੋ ਵੀ ਨਸ਼ਾ ਕਰਦਾ ਆਪਾਂ ਨਾਲ ਹੋ ਕੇ ਫੜਾਵਾਂਗੇ, ਪਿੰਡ ਦੇ ਵਿੱਚ ਅਲੌਸਮੈਂਟਾਂ ਕਰਾਵਾਂਗੇ। ਹੋਰ ਵੀ ਬਾਹਰ ਵੀ ਕੋਈ ਨਸ਼ਾ ਕਰਦਾ ਸੀ ਉਹਦੇ ਵਿੱਚ ਵੀ ਨਾ ਪੂਰਾ ਸਰਕਾਰ ਦਾ ਸਾਥ ਦੇਵਾਂਗੇ।
ਚੇਤਾਵਨੀ ਕੀ ਆ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ ਨੇ, ਪਿੰਡ ਵੱਲੋਂ ਕੀ ਆ?
ਇਹਨਾਂ ਨੂੰ ਪਿੰਡ ਵੱਲੋਂ ਵੀ ਇਹਨਾਂ ਸਰਕਾਰ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਆਪ ਫੜਾ ਕੇ ਇਹਨਾਂ ਦੇ ਘਰ ਮਕਾਨਾਂ ਜ਼ਬਤ ਹੋਣੇ ਚਾਹੀਦੇ ਆ। ਇਹਨਾਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਜੋ ਇਹਨਾਂ ਨੇ ਲੋਕਾਂ ਨੂੰ ਲੁੱਟ ਕੇ ਬਣਾਈਆਂ ਨੇ, ਲੋਕਾਂ ਦੇ ਮਾਵਾਂ ਦੇ ਪੁੱਤ ਮਰਵਾਏ ਨੇ। ਬਸ ਇਹੀ ਆਪਾਂ ਕਹਿਣਾ ਚਾਹੁੰਦੇ ਜੀ। Thank you.
ਅੱਜ ਤਿੰਨ ਪਿੰਡ ਭੈਣੀ ਗਾਹੀ, ਭੈਣੀ ਨੱਥੂ ਤੇ ਭੈਣੀ ਕੀਮਾ, ਤਿੰਨਾਂ ਪਿੰਡਾਂ ਦੇ ਵਿੱਚ ਜੋ ਨਸ਼ਾ ਮੁਕਤੀ ਯਾਤਰਾ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਬਹੁਤ ਵਧੀਆ ਰਿਹਾ। ਪਿੰਡ ਦੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ ਔਰ ਦੋ ਪਿੰਡ ਭੈਣੀ ਗਾਹੀ ਤੇ ਭੈਣੀ ਨੱਥੂ ਦੇ ਲੋਕਾਂ ਨੇ ਇਹ ਗੱਲ ਸਾਨੂੰ ਦੱਸੀ ਆ ਕਿ ਸਾਡੇ ਪਿੰਡ ਵਿੱਚ ਕੋਈ ਵੀ ਨਸ਼ਾ ਤਸਕਰ ਨਹੀਂ ਹੈਗਾ। ਜੇ ਕੋਈ ਸੀਗਾ ਵੀ, ਜਾਂ ਤਾਂ ਉਹ ਛੱਡ ਗਿਆ ਵਾ ਜਾਂ ਇੱਥੋਂ ਮੂਵ ਕਰ ਗਿਆ ਵਾ। ਦੋ ਪਿੰਡ ਦਾ ਬਿਲਕੁਲ ਕਲੀਨ ਹੈ, ਸਾਫ਼ ਹੈ ਤੇ ਇੱਕ ਹੈ ਭੈਣੀ ਕੀਮਾ ਆ, ਇੱਥੇ ਇਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਵਿੱਚ ਦੋ ਜਾਂ ਤਿੰਨ ਲੋਕ ਹੈਗੇ ਨੇ ਜਿਹੜੇ ਨਸ਼ਾ ਕਰਦੇ ਨੇ ਤੇ ਅੱਜ ਉਹਨਾਂ ਦੇ ਨਾਲ ਗੱਲ ਹੋਈ ਆ ਤੇ ਉਹਨਾਂ ਦਾ ਵੀ ਇਲਾਜ ਕਰਵਾ ਕੇ ਤੇ ਉਹਨਾਂ ਨੂੰ ਵੀ ਇੱਕ ਪਿੰਡ ਦੇ ਚੰਗੇ ਵਸਨੀਕ, ਵਧੀਆ ਇਨਸਾਨ ਬਣਾਇਆ ਜਾਊਗਾ।
ਜੀ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਵੱਲੋਂ ਜਦੋਂ ਪੰਜਾਬ ਸਰਕਾਰ ਨੇ ਜੋ ਕੰਮ ਕੰਮ ਕਰ ਰਹੀ ਹੈ ਨਸ਼ਿਆਂ ਵਿਰੁੱਧ, ਉਹ ਬਹੁਤ ਵਧੀਆ ਕਰ ਰਹੀ ਹੈ ਜੀ। ਅਤੇ ਜੋ ਵੀ ਆਪਣੇ ਅੱਜ ਆਏ ਨੇ ਪ੍ਰਧਾਨ ਜੀ ਜਾਂ ਟੀਮ ਹਰਦੀਪ ਸਿੰਘ ਮੁੰਡਿਆਂ ਦੀ ਟੀਮ ਆਈ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੋ ਵੀ ਕੰਮ ਸਰਕਾਰ ਕਰ ਰਹੀ ਹੈ ਨਸ਼ੇ ਵਿਰੁੱਧ, ਬਹੁਤ ਵਧੀਆ ਕਰ ਰਹੀ ਹੈ ਜੀ। ਧੰਨਵਾਦ ਜੀ।